ਆ ਤੁਹਾਡਾ ਹੋਰ ਕਿਸ ਕਾਰਨ ਕਰਕੇ ਅੱਜ ਜਿਹੜੀ ਆ ਇਹ ਮੀਟਿੰਗ ਸੱਦੀ ਗਈ ਆ ਕਿਹੜੇ ਕਿਹੜੇ ਲੋਕ ਸ਼ਾਮਲ ਹੋਏ ਆ ਕਿਹੜੇ ਮੁੱਦਿਆਂ ਤੇ ਕੀਤੀ ਗਈ ਆ ਕੀ ਫੈਸਲੇ ਲਏ ਗਏ ਆ ਮੈਂ ਜੋਰਸੋਨੀ ਸਟੇਟ ਪ੍ਰੈਜ਼ੀਡੈਂਟ ਮਾਈਨੋਰਟੀ ਵਿੰਗ ਆ ਮਦਵੀ ਪਾਰਟੀ ਔਰ ਪਾਰਟੀ ਹਾਈ ਕਮਾਂਡਰ ਲੋ ਸਾਨੂੰ ਇਹ ਸੰਗਠਨ ਮਜ਼ਬੂਤ ਕਰ ਲਈ ਵਿੰਗਾਂ ਨੂੰ ਮਜ਼ਬੂਤ ਕਰ ਲਈ ਸਾਰੀਆਂ ਵਿੰਗਾਂ ਨੂੰ ਆਦੇਸ਼ ਆ ਉਸੇ ਹੀ ਲਾਈਨ ਦੇ ਵਿੱਚ ਅਸੀਂ ਮਾਈਨੋਰਟੀ ਵਿੰਗ ਨੂੰ ਮਜ਼ਬੂਤ ਕਰਨੀ ਹਰ ਜ਼ਿਲ੍ਹੇ 'ਚ ਮੀਟਿੰਗਾਂ ਕਰ ਰਹੇ ਆ ਪਠਾਨਕੋਟ ਚ ਮੈਂ ਥੋੜੇ ਦਿਨ ਪਹਿਲਾਂ ਮੀਟਿੰਗ ਕਰਕੇ ਤੇ ਆ ਸ਼ਿਆਦਪੁਰ ਹੁਣ ਆ ਗੁਰਦਾਸਪੁਰ ਤੇ ਇਹਦਾ ਮਕਸਦ ਇਹ ਹੀ ਆ ਕਿ ਸਾਡੇ ਵਿੰਗ ਦੇ ਨਾਲ ਵੱਧ ਤੋਂ ਵੱਧ ਜਿਹੜੇ ਮਾਈਨੋਰਟੀਜ਼ ਨੂੰ ਜੋੜਿਆ ਜਾਵੇ ਉਹਨਾਂ ਦੇ ਜਿਹੜੇ ਗਿਲੇ ਸ਼ਿਕਵੇ ਆ ਕੁਝ ਕੰਮ ਨਹੀਂ ਹੋ ਰੇ ਜਾਂ ਕੋਈ ਵੀ ਉਹਨਾਂ ਨੂੰ ਇਦਾਂ ਦਾ ਪੇਤਪਾਹ ਹੋ ਰਿਹਾ ਉਹਨਾਂ ਦੇ ਗਿਲੇ ਸ਼ਿਕਵੇ ਦੂਰ ਕੀਤੇ ਜਾਣ ਸਰਕਾਰ ਵੱਲੋਂ ਜਿੰਨੀ ਵੀ ਉਹਨਾਂ ਦੀ ਹੈਲਪ ਹੋ ਸਕਦੀ ਉਹਨਾਂ ਦੇ ਕੰਮ ਹੋ ਸਕਦੇ ਕਰਵਾਏ ਜਾਣ ਭਾਵੇਂ ਉਹ ਸਾਡੇ ਲੋਕਲ ਜਿਹੜੇ ਜਿਲ੍ਹਾ ਪ੍ਰਧਾਨ ਨੇ ਉਹ ਉਹ ਵੀ ਹੈਲਪ ਕਰਨਗੇ ਸਾਡੇ ਜਿਹੜੇ ਮਿਨੋਰਟੀ ਦੇ ਪ੍ਰਧਾਨਾ ਉਹ ਵੀ ਇਹਦੇ ਵਿੱਚ ਹੈਲਪ ਕਰਨਗੇ ਸਾਡੀਆਂ ਟੀਮਾਂ ਹੈਲਪ ਕਰਾਂ। ਹਾਂ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ 60% ਦੇ ਕਰੀਬ ਜਿਹੜੇ ਆ 크ਰਿਸਚੀਅਨ ਭਾਈਚਾਰੇ ਦੇ ਲੋਕ ਆ ਪਰ ਲੱਗਦਾ ਕਿ ਉਹਨਾਂ ਨੂੰ ਉਹ ਜਿਹੜੇ ਅਧਿਕਾਰ ਦਿੱਤੇ ਜਾਂਦੇ ਆ ਜਾਂ ਕਹ ਲਈਏ ਕਿ ਉਹ ਚੀਜ਼ ਤੋਂ ਵਾਂਝੇ ਆ ਜੋ ਪਿਛਲੀਆਂ ਸਰਕਾਰਾਂ ਤੋਂ ਜੋ ਨਹੀਂ ਹੋ ਸਕੇ ਜੋ ਸਭ ਤੋਂ ਵੱਧ ਉਹਨਾਂ ਨੂੰ ਮਿਲਣੇ ਚਾਹੀਦੇ ਹੀ ਕਿ ਉਹ ਗੁਰਦਾਸਪੁਰ ਵਾਸੀਆਂ ਨੂੰ ਭਾਦੀ ਸਰਕਾਰ ਦੇ ਵਿੱਚ ਮਿਲ ਸਕਦੇ ਆ ਬਿਲਕੁਲ ਸਾਡੀ ਸਰਕਾਰ ਨੇ ਇਹੀ ਪ੍ਰਲਾਂ ਕੀਤਾ ਇਸੇ ਲਈ ਅਸੀਂ ਵਾਰਤੋਂ ਦੇ ਮਾਈਨੋਰਟੀਜ਼ ਦੀਆਂ ਮੀਟਿੰਗਸ ਕਰ ਰਹੇ ਹਾਂ ਕਿ ਇਹਨਾਂ ਨੂੰ ਪਹਿਲਾਂ ਤਾਂ ਪਾਰਟੀ ਨਾਲ ਜੋੜਿਆ ਜਾਵੇ ਔਰ ਪਾਰਟੀ ਨਾਲ ਜੋੜ ਕੇ ਇਹਨਾਂ ਦੇ ਕੰਮ ਜਿਹੜੇ ਜੋ ਵੀ ਇਹਨਾਂ ਨੂੰ ਪਹਿਲਾਂ ਨਹੀਂ ਕੰਮ ਹੋਏ ਅਧਿਕਾਰ ਨਹੀਂ ਮਿਲੇ ਉਹ ਦਿੱਤੇ ਜਾਣ ਭਾਵੇਂ ਉਹ ਕਮਿਊਨਿਟੀ ਦੇ ਬੇਸ ਤੇ ਆ ਕਿਉਂਕਿ ਮਾਈਨੋਰਟੀਜ਼ ਦੇ ਵਿੱਚ ਚਾਰ ਕਮਿਊਨਿਟੀਜ਼ ਆ ਜਿਹੜੇ ਇਕੱਲੇ 크ਿਸਚੀਅਨਸ ਨਹੀਂ ਆ ਮੁਸਲਿਮ ਭਾਈਚਾਰਾ ਜੈਨ ਭਾਈਚਾਰਾ ਪਾਰਸੀ ਔਰ ਹੋਰ ਵੀ ਭਾਈਚਾਰੇ ਆ ਕੁਝ ਤੇ ਅਸੀਂ ਸਾਰਿਆਂ ਦੇ ਨਾਲ ਖੜੇ ਆ ਪਾਰਟੀ ਖੜੀ ਆ ਸਾਰਿਆਂ ਨੂੰ ਅਸੀਂ ਅਪਲਿਫਟ ਕਰਦਾ ਬਰਦਾਸਪੁਰ ਵਿੱਚ ਮੈਂ ਪਹਿਲੇ ਵੀ ਗੱਲ ਕੀਤੀ ਆ ਕਿ ਬਰਦਾਸਪੁਰ ਦੇ ਵਿੱਚ ਇੰਨੇ ਭਾਈ ਕ੍ਰਿਸਚਨ ਭਾਈਚਾਰਾ ਹੋਣ ਦੇ ਬਾਵਜੂਦ ਹੀ ਸਟੇਟ ਲੈਵਲ ਦਾ ਕਿਸੇ ਸਰਕਾਰ ਦੀ ਕਦੀ ਕੋਈ 크ਿਸਮਸ ਨਹੀਂ ਮਨਾਇਆ ਕਿ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ 크ਿਸਮਸ ਜਿਹੜਾ ਸਟੇਟ ਲੈਵਲ ਦਾ ਗੁਰਦਾਸਪੁਰ ਜ਼ਿਲ੍ਹੇ ਨੂੰ ਜਿਹੜਾ ਮਿਲਿਆ ਜਾਏ ਤਾਂ ਕਿ ਕ੍ਰਿਸਚਨ ਭਾਈ ਜਿਹੜਾ ਉਹ ਮਹੱਤਾ ਦਿੱਤੀ ਜਾਏ ਉਹ ਚਾਹਦੇ ਆ ਜਾਂ ਉਹ ਇਸ ਕਾਬਲ ਹੈਗੇ ਆ ਬਿਲਕੁਲ ਹੁਣੇ ਸਾਡੇ ਜ਼ਿਲ੍ਹਾ ਪ੍ਰਧਾਨ ਜੋਗਰਦੰਧਾਵਾ ਜੀ ਤੇ ਰਜੀਵ ਸ਼ਰਮਾ ਜੀ ਨੇ ਵੀ ਇਹ ਗੱਲ ਦਾ ਜ਼ਿਕਰ ਕੀਤਾ ਕਿ ਮਿਨੋਰਟੀ ਬੈਂਕ ਦੀ ਟੂਟੀ ਲੱਗੇਗੀ ਕਿ ਸਰਕਾਰ ਵੱਲੋਂ ਅਸੀਂ ਕਰਾਵਾਂਗੇ ਅਸੀਂ ਆਪਣੇ ਬੈਨਰ ਥੱਲੇ ਇਹਨੂੰ ਕਰਾਵਾਂਗੇ ਇਹਦੇ ਵਿੱਚ ਮੁੱਖ ਮੰਤਰੀ ਸਾਹਿਬ ਵੀ ਆਣਗੇ ਸਾਰਾ ਮੰਤਰੀ ਮੰਡਲ ਵੀ ਆਊਗਾ ਤੇ ਇਹ ਤਾਂ ਸਮਝ ਲਓ ਕਿ ਹੋ ਗਿਆ ਜੋ ਪਿੱਛੇ ਨਹੀਂ ਹੋ ਸਕਿਆ ਉਹ ਸਾਰਾ ਕੁਝ ਹੁਣ ਅੱਗੇ ਤੋਂ ਹੋਵੇਗਾ ਅੱਜ ਸਾਡੇ ਵਿੱਚ ਜੀ ਪੰਜਾਬ ਪ੍ਰਧਾਨ ਜੋਰ ਸੋਨੀ ਜੀ ਸਾਡੇ ਵਿੱਚ ਪਹੁੰਚੇ ਨੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਤੇ ਮੇਰੇ ਨਾਲ ਜੋਬਨ ਰੰਧਾਵਾ ਜੀ ਜਿਹੜੇ ਜ਼ਿਲ੍ਹਾ ਪ੍ਰਧਾਨ ਸਾਡੇ ਗੁਰਦਾਸਪੁਰ ਦੇ ਨੇ ਉਹਨਾਂ ਦੇ ਨਾਲ ਮੀਡੀਆ ਇਨਚਾਰਜ ਗੁਰਦਾਸਪੁਰ ਦੇ ਮੁਖਦੇਵ ਲੋਹਾਲ ਜੀ ਤੇ ਸਾਡੇ ਸੰਨੀ ਮਸੀਹ ਜੀ ਨੇ ਮinority ਦੇ ਜ਼ਿਲ੍ਹਾ ਪ੍ਰਧਾਨ ਨੇ ਤੇ ਸਮੁੱਚੀ ਮinority ਵਿੰਗ ਦੀ ਜਿਹੜੀ ਇੱਥੇ ਆ ਟੀਮ ਬੈਠੀ ਹੋਈ ਹੈ ਤੇ ਸਾਡੇ ਇਹਦੇ ਵਿੱਚ ਸਾਡੇ ਕਮਿਸ਼ਨ ਦੇ ਮinority ਦੇ ਮੈਂਬਰ ਵੀ ਸਮ ਹੌਂਸੋਤਾ ਜੀ ਸਾਦਾ ਭੱਟੀ ਜੀ ਸਾਰੇ ਪਹੁੰਚੇ ਹੋਏ ਤੇ ਇੱਥੇ ਜੀ ਸਾਰੇ ਇੱਕ ਜਿਹੜੀ ਮੀਟਿੰਗ ਹੋਈ ਆ ਕ੍ਰਿਸਚਨ ਭਾਈ ਚਾਰੇ ਨਾਲ ਇਹ ਇਹਨਾਂ ਦੇ ਮੁੱਦਿਆਂ ਤੇ ਮੀਟਿੰਗ ਹੋਈ ਆ ਜੀ ਕੀ ਕੀ ਮੁਸ਼ਕਲਾਂ ਆ ਰਹੀਆਂ ਨੇ ਜਿਹਦੇ ਵਿੱਚ ਮਨੋਰਟੀ ਭਾਈਚਾਰਿਆਂ ਨੂੰ ਲੈ ਕੇ ਵਿਚਰ ਭਾਈਚਾਰਿਆਂ ਨੂੰ ਲੈ ਕੇ ਅਤੇ ਸਾਰੀਆਂ ਦੀਆਂ ਮੁਸ਼ਕਲਾਂ ਸੁਣੀਆਂ ਵੀ ਗਈਆਂ ਤੇ ਨੋਟ ਵੀ ਕੀਤੀਆਂ ਗਈਆਂ ਔਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਸਬੰਧਤ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਇਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਊਗਾ ਅਤੇ ਇਹ ਮਨੋਰਟੀ ਦੇ ਜਿਹੜੇ ਵੀ ਸਾਡੇ ਵਿੰਗ ਆ ਔਣ ਵਾਲੇ ਜਿਨ੍ਹਾਂ ਵਿੱਚ ਉਹ ਤਿਆਰ ਕੀਤੇ ਜਾਣਗੇ ਉਹ ਭਾਵੇਂ ਜਿਹੜੇ ਲੈਵਲ ਦੇ ਹੋਣ ਹਰਕੇ ਲੈਵਲ ਦੇ ਹੋਣ ਅਤੇ ਭੂਥ ਲੈਵਲ ਤੱਕ ਇਹਨਾਂ ਦੀਆਂ ਕਮੇਟੀਆਂ ਬਣਾ ਕੇ ਅਸੀਂ ਇਹਨੂੰ ਸਟਰੋਂਗ ਕਰਾਂਗੇ ਤੇ ਆਉਣ ਵਾਲੇ ਦਿਨਾਂ ਵਿੱਚ ਜੋ ਵੀ ਆਉਣ ਵਾਲੀਆਂ ਇਲਕਸ਼ਨਾ ਨੇ ਉਹ ਲੈ ਕੇ ਆਪਾਂ ਇਕਜੁੱਟ ਹੋ ਕੇ ਵਧੀਆ ਤਰ੍ਹਾਂ ਲੜਾਂਗੇ ਤੇ ਜਿੱਤਾਂਗੇ ਪ੍ਰਧਾਨ ਜੀ ਸਾਰੇ ਨਾਲ ਲੈ ਕੇ ਚੱਲੇ ਜੇਗਾ ਜਿੱਦਾ ਅੱਜ ਜੋ ਵੀ ਅੱਜ ਡਿਸਕਸ ਕੀਤੀ ਆ ਹਰ ਬਰਤ ਨੂੰ ਨਾਲ ਲੈ ਕੇ ਜਿਹੜਾ ਇਹ ਤਿਆਰੀ ਕੀਤੀ ਜਾਏਗੀ ਕਿ ਉਹ ਸਫਾਈ ਜਿਹੜੀ ਚੋਣ ਹੋਣੀ ਆ ਉਸ ਨੂੰ ਲੈ ਕੇ ਜਿਹੜਾ ਮੈਂ ਤੁਹਾਨੂੰ ਤੁਸੀਂ ਮੀਟਿੰਗ ਦੇ ਵਿੱਚ ਮੌਜੂਦ ਸੀਗੇ ਪਹਿਲਾਂ ਵੀ ਜ਼ਿਕਰ ਕੀਤਾ ਕਿ ਅਸੀਂ ਹਰ ਧਰਮ ਦੇ ਲੋਕ ਤੇ ਖਾਸ ਕਰਕੇ ਮਾਈਨੋਰਟੀ ਵਿੰਗ ਤੋਂ ਪਾਰਟੀ ਦੇ ਅਸੀਂ ਇੱਕ ਬੰਦ ਮੁਠੀ ਦੇ ਵਾਂਗੂ ਆਮ ਆਦਮੀ ਪਾਰਟੀ ਦੇ ਲਈ ਦਿਨ ਰਾਤ ਕੰਮ ਕਰਾਂਗੇ ਤੇ 2027 ਦੇ ਵਿੱਚ ਸੱਤੇ ਦੇ ਸੱਤੇ ਜਿਹੜੀਆਂ ਗੁਰਦਾਸਪੁਰ ਜ਼ਿਲ੍ਹੇ ਦੀਆਂ ਸੀਟਾਂ ਜਿੱਤ ਕੇ ਪਾਰਟੀ ਦੀ ਛੋਲੇ ਦੇ ਵਿੱਚ ਪਾਵਾਂਗੇ ਅੱਜ ਤੋਂ ਕ੍ਰਿਸਚਨ ਭਾਈ ਚਰਦਿਆ ਮੰਗਾਰਕ ਇੰਦੀਆ ਨਗਰ ਕੀ ਪ੍ਰਧਾਨ ਜੀ ਵੱਲੋਂ ਇਹ ਪਹਿਲ ਦੇ ਆਧਾਰ ਤੇ ਨੁਕਤਾ ਚੁੱਕਿਆ ਜਾਏਗਾ ਬਿਲਕੁਲ ਜੀ ਇੱਥੇ ਸਾਡੇ ਪੰਜਾਬ ਦੇ ਮਾਈਨੋਰਟੀ ਵਿੰਗ ਦੇ ਪ੍ਰਧਾਨ ਜੋਰਸੋਨੀ ਜੀ ਪਹੁੰਚੇ ਨੇ ਤੇ ਸਾਰੇ ਹੀ ਮਾਈਨੋਰਟੀ ਵਿੰਗ ਤੋਂ ਕ੍ਰਿਸਚਨ ਭਾਈ ਸਾਹਰੇ ਤੋਂ ਮੁਸ਼ਕਲਾਂ ਜਿਹੜੀਆਂ ਉਹ ਸੁਣਨ ਨੂੰ ਮਿਲੀਆਂ ਉਹ ਨੋਟ ਹੋਈਆਂ ਉਹਨਾਂ ਦੇ ਜਿਹੜੇ ਹੱਲ ਜ਼ਿਲ੍ਹਾ ਪੱਧਰੀ ਲੈਵਲ ਤੇ ਹੋਣਗੇ ਉਹ ਅਸੀਂ ਮੁੱਢੇ ਨਾਲ ਮੋਢਾ ਜੋੜ ਕੇ ਕਰਾਵਾਂਗੇ ਜਿਹੜੇ ਪੰਜਾਬ ਪੱਧਰੀ ਦੇ ਕੰਮ ਹੋਣਗੇ ਉਹ ਸੋਨੀ ਸਾਹਿਬ ਇਥੋਂ ਨੋਟ ਕਰਕੇ ਉੱਪਰ ਹਾਈ ਕਮਾਂਡ ਦੇ ਨਾਲ ਉਹਦੀ ਜਿਹੜੇ ਹੱਲ ਕਰਾਉਣਗੇ ਸੋ ਮੈਨੂੰ ਉਮੀਦ ਆ ਕਿ ਅੱਜ ਬਹੁਤ ਇੱਕ ਅੱਛੀ ਜਿਹੜੀ ਮੀਟਿੰਗ ਹੋਈ ਆ ਤੇ ਉਹਦਾ ਜਿਹੜਾ ਸੱਟਾ ਵਾ ਬੜਾ ਇੱਕ ਸਕਾਰਾਤਮਕ ਰੂਪ ਦੇ ਵਿੱਚ ਨਿਕਲੂਗਾ ਤੇ ਮੁਸ਼ਕਲਾਂ ਬਹੁਤ ਜਲਦੀ ਹੱਲ ਹੋਣਗੀਆਂ ਮੁਖਦੇਵ ਸਿੰਘ ਹਲਵਾਲ ਜ਼ਿਲ੍ਹਾ ਮੁਖਬਲਾ ਆਮ ਆਦਮੀ ਪਾਰਟੀ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮਿਨੋਰਟੀ ਵਿੰਗ ਦੇ ਇੰਚਾਰਜ ਜੋਰਜ ਸੋਨੀ ਜੀ ਇੱਥੇ ਪਹੁੰਚੇ ਆ ਅਤੇ ਜੋਬਨ ਰੰਧਾਵਾ ਜੀ ਜ਼ਿਲ੍ਹਾ ਪ੍ਰਧਾਨ ਅਰਜੀਤ ਸ਼ਰਮਾ ਜੀ ਪੀਟਰ ਚਿੰਦਾ ਜੀ ਸਮੌਲਸੋਤਾ ਜੀ ਸੰਨੀ ਮਸੀਹ ਜੀ ਅਤੇ ਸਾਬਾ ਭੱਟੀ ਜੀ ਇੱਥੇ ਪਹੁੰਚੇ ਮਿਨੋਰਟੀ ਵਿੰਗ ਨੂੰ ਮਜ਼ਬੂਤ ਕਰਨ ਵਾਸਤੇ ਇਹ ਮੀਟਿੰਗ ਸੀਗੀ ਪੰਜਾਬ ਪੱਧਰੀ ਇਹ ਮੀਟਿੰਗਾਂ ਕਰਵਾਈਆਂ ਜਾ ਰਹੀਆਂ ਨੇ ਮੈਂ ਆਸ ਕਰਦਾ ਕਿ ਸਾਰਾ ਹੀ ਜਿਹੜਾ ਮਿਨੋਰੀਟੀ ਕਮਿਸ਼ਨ ਆਉਣ ਵਾਲੀਆਂ ਸਾਈ ਦੀਆਂ ਚੋਣਾਂ ਨੂੰ ਲੈ ਕੇ ਪਪਾ ਭਾਰਤ ਦੇ ਇੱਕ ਅਹਿਮ ਰੋਲ ਜਿਹੜਾ ਉਹ ਅਦਾ ਕਰੇਗਾ ਕਿਰਤੀ ਜਿਹੜੀ ਅੱਜ ਫੈਸਲੇ ਹੋਏ ਆ ਲੱਗਦਾ ਕਿ ਜੋ ਵਿੱਚ ਭਾਈਚਾਰੇ ਮੇਲ ਉਦੀ ਡਿਸਕਸ ਕੀਤੀ ਗਈ ਆ ਬਿਲਕੁਲ ਜੀ ਬਹੁਤ ਵਧੀਆ ਮੁੱਦਿਆਂ ਤੇ ਗੱਲ ਕੀਤੀ ਗਈ ਆ ਔਰ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਜੋਰਜ ਸੋਨੀਗੀ ਹਰਜੀਤ ਸ਼ਰਮਾ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਜੁਗਰਨਦਾਵਾ ਜੀ ਸਾਡੇ ਸਪੋਕਸਪਰਸਨ ਮੁਖਦੇਵ ਵਾਲੋਵਾਲ ਜੀ ਔਰ ਇਹ ਪੂਰੀ ਸਾਡੇ ਮੀਨੋਰਟੀ ਕਮਿਸ਼ਨ ਦੇ ਮੈਂਬਰਸ ਸਮੂਹ ਸੋਤਾ ਜੀ ਬੜੀ ਅੱਛੀ ਡਿਸਕਸ ਕੀਤੀ ਗਈ ਆ ਔਰ ਜਿਹੜੇ ਮੁੱਦੇ ਚੁਕੇ ਗਏ ਨੇ ਉਹਨਾਂ ਸਾਰੇ ਮੁੱਦਿਆਂ ਨੂੰ ਬੜੀ ਜਲਦੀ ਔਰ ਬੜੀ ਸਪੀਡ ਦੇ ਨਾਲ ਹੱਲ ਕੀਤਾ ਜਾਏਗਾ ਤਾਂ ਜੋ ਕਮਿਊਨਿਟੀ ਦੇ ਜਿੰਨੇ ਰਹਿੰਦੇ ਕੰਮ ਜਿਹੜੇ ਬੀਤੇ ਸਮੇਂ ਚ ਰਹਿ ਗਏ ਸੀ ਉਹਨਾਂ ਵਾਲੇ ਸਮੇਂ ਚ ਪੂਰੇ ਕੀਤੇ ਜਾਣਗੇ ਸਟਾਈਚ ਨਿਚਨ ਭਾਈਚਾਰਾ ਕਮਰ ਕੱਸ ਕੇ ਆਮ ਆਪੀ ਪਾਰਟੀ ਨਾਲ ਖੜੇਗਾ ਔਰ ਦੁਬਾਰਾ ਮਾਨ ਸਰਕਾਰ ਨੂੰ ਜਿਹੜਾ 2027 ਦੇ ਵਿੱਚ ਸੱਤਾ ਦੇ ਵਿੱਚ ਲੈ ਕੇ ਆ ਜਿਹੜੀ ਮਾਨ ਦੇ ਜਿਹੜੀ ਉੱਤੇ ਵੱਡੀ ਰੱਖੀ ਹੋਈ ਹੈ ਸਟੇਟ ਦਾ ਉਹ ਜਿਹੜਾ ਕੱਪਸ ਜਿਹੜਾ ਭਾਈਚਾਰਾ ਜਿਹੜਾ ਉਹ ਆਪਸ ਵਿੱਚ ਜਿਹੜਾ ਇੱਕ ਨਾ ਆ ਜਾਏਗਾ ਪਰ ਹੁਣ ਪੂਰਾ ਹੁੰਦਾ ਦੇਗਾ ਬਿਲਕੁਲ ਨਹੀਂ ਜਰੂਰ ਹੋਵੇਗਾ ਇਹ ਮੰਗ ਕਦੀ ਰੱਖੀ ਨਹੀਂ ਗਈ ਸੀ ਕਿਉਂਕਿ ਪਾਰਟੀ ਦਾ ਜਾਨਣਾ ਕਹਿ ਸਕਦਾ ਕਿ ਕਿਸੇ ਸਰਕਾਰ ਦਾ ਤਕਸੂਰ ਨਹੀਂ ਹੁੰਦਾ ਇਹਦੇ ਵਿੱਚ ਕੰਮ ਕਰ ਰਹੇ ਬੰਦਿਆਂ ਦੀ ਡਿਊਟੀ ਹੁੰਦੀ ਹੈ ਕਿ ਸਰਕਾਰ ਤੱਕ ਜਾਂ ਉੱਪਰ ਤੱਕ ਕਪੜੀਆਂ ਮੰਗਾਂ ਨੂੰ ਪਹੁੰਚਾਉਣਾ ਔਰ ਪਿਛਲੇ ਸਮੇਂ ਤੋਂ ਕਮੀ ਰਹੀ ਸੀ ਪਰ ਅੱਜ ਬੜੀ ਸੋਹਣੀ ਮੀਟਿੰਗ ਹੋਈ ਆ ਉਰੇ ਮੰਗ ਸਟੇਟ ਦੇ ਆਧਾਰ ਤੇ ਉਪਰ ਹਾਈ ਕਮਾਂਡ ਦੇ ਵਿੱਚ ਪਹੁੰਚਾਈ ਜਾਏਗੀ ਔਰ ਜਿਹੜਾ ਸਟੇਟ ਲੈਵਲ ਦਾ ਜਿਹੜਾ ਸੁਪਾ ਪਦਰੀ ਕਸ਼ਮੀਰ ਸਿਆ ਉਹ ਜਰੂਰ ਇਸ ਵਾਰ ਜਿਹੜਾ ਵਾ ਜ਼ਿਲ੍ਹੇ ਗਰਦਾਸਪੁਰ ਦੇ ਵਿੱਚ ਮਾਇਆ ਜਾਏਗਾ